ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਸਾਈਆਂ ਦੇ ਦਵਾਰੇ ਤੀਆਂ ਜ਼ੋਰ ਲੱਗੀਆਂ, ਮੇਰੇ ਸਾਈਆਂ ਦੇ ਦਵਾਰੇ ਤੀਆਂ ਜ਼ੋਰ ਲੱਗੀਆਂ।
ਅਸੀਂ ਮਾਤਾ ਕਰਤਾਰ ਕੌਰ ਦੀ ਯਾਦ ਦੇ ਵਿੱਚ ਤੀਆਂ ਦਾ ਮੇਲਾ ਲਵਾ ਰਹੇ ਹਾਂ ਕਿ ਇਹ ਜਿੰਨੀ ਵੀ ਸੰਗਤ, ਜਿੰਨੀਆਂ ਮੇਰੀਆਂ ਭੈਣਾਂ ਧੀਆਂ ਆਉਂਦੀਆਂ ਨੇ, ਸਾਰਿਆਂ ਨੂੰ ਇਹੀ ਰਹਿੰਦਾ ਕਿ ਕਦੋਂ teej festival ਆਵੇ। ਔਰ ਅਸੀਂ ਆਪਣੇ ਬੱਚਿਆਂ ਵਾਸਤੇ ਮਹਿੰਦੀ ਸਾਰੇ ਕੁ- ਕੁੜੀਆਂ ਨੂੰ ਲਵਾਈ ਹੈ, ਉਹ ਚੂੜੀਆਂ ਚੜਾਈਆਂ ਤੇ ਝੂਲੇ, ਪੀਂਘਾਂ ਲਵਾਈਆਂ ਉਹਨਾਂ ਵਾਸਤੇ।
ਸਾਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਦਾ। ਸਾਰੀਆਂ ਖੁਸ਼ੀਆਂ ਸਾਨੂੰ ਇੱਥੇ ਆ ਕੇ ਮਿਲਦੀਆਂ ਨੇ ਜਦੋਂ ਅਸੀਂ ਨੱਚਦੇ ਟੱਪਦੇ ਹਾਂ। ਅਸੀਂ ਬਿੱਟੂ ਸਾਈਂ ਜੀ ਕੋਲੇ ਆਉਂਦੇ ਹਾਂ, ਇੱਥੇ ਬਹੁਤ ਵਧੀਆ ਸਾਨੂੰ ਲੱਗਦਾ। ਤਿੰਨ ਸਾਲ ਦੇ ਉੱਤੋਂ ਅਸੀਂ ਤੀਆਂ ਮਨਾ ਰਹੇ ਹਾਂਗੇ ਸਾਰੇ ਜਣੇ ਰਲ ਕੇ।
ਇੰਨਾ ਇੱਥੋਂ ਪਿਆਰ ਮਿਲਦਾ, ਇੰਨਾ ਪਿਆਰ ਮਿਲਦਾ ਨਾ, ਬਹੁਤ ਜ਼ਿਆਦਾ। ਨੱਚ ਟੱਪ ਕੇ ਸਾਰੀਆਂ ਖੁਸ਼ੀਆਂ, ਸਾਰੀਆਂ ਰੂਹਾਂ ਇੱਕ ਕਿਸਮ ਦੀਆਂ ਖੁਸ਼ ਹੋਈਆਂ, ਗੁਲਾਬ ਦੇ ਫੁੱਲਾਂ ਵਾਂਗੂ ਖਿਲਰ ਜਾਂਦੀਆਂ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਾਉਣ ਦਾ ਮਹੀਨਾ ਚੱਲ ਰਿਹਾ ਤੇ ਸਾਉਣ ਦੇ ਮਹੀਨੇ ਵਿੱਚ ਪੰਜਾਬੀ ਸੱਭਿਆਚਾਰ ਦੇ ਵਿੱਚ ਤੀਆਂ ਦਾ ਜਿਹੜਾ ਮੇਲਾ ਬਹੁਤ ਮਾਇਨੇ ਰੱਖਦਾ ਹੈ ਤੇ ਜਿਹੜਾ ਕੁੜੀਆਂ ਨੇ ਆਪਣੇ ਪੇਕੇ ਜਾਂਦੀਆਂ ਨੇ ਜਾਂ ਪੀਂਘਾਂ ਝੂਟਦੀਆਂ ਨੇ ਜਾ ਕੇ, ਤੇ ਹਰਿਆ ਭਰਿਆ ਮੌਸਮ ਹੋ ਜਾਂਦਾ ਇਹਦੇ ਵਿੱਚ। ਤੇ ਇਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅ, ਹਜ਼ਰਤ ਬਾਬਾ ਸਨੇਤ ਸ਼ਾਹ ਵਲੀ ਸਰਕਾਰ ਜੀ ਦੇ ਇੱਥੇ ਦਰਬਾਰ ਤੇ ਜਿਹੜਾ ਤੀਆਂ ਦਾ ਮੇਲਾ ਲਗਾਇਆ ਗਿਆ। ਤੇ ਆਓ ਆਪਾਂ ਸਾਈ ਜੀ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨਾਲ ਮੁਲਾਕਾਤ ਕਰਦੇ ਹਾਂ, ਤੁਹਾਨੂੰ ਮਿਲਾਉਂਦੇ ਹਾਂ ਤੇ ਨਾਲੇ ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ ਉਹ ਕਿੱਦਾਂ ਦਾ ਜਾ ਰਿਹਾ। ਸਭ ਤੋਂ ਪਹਿਲਾਂ ਜੈ ਸਾਈਂ ਜੀ।
ਜੈ ਦਾਤਿਆਂ ਦੀ ਜੀ।
ਤਾਂ ਸਾਈਂ ਜੀ, ਜਿਹੜਾ ਤੁਸੀਂ ਅੱਜ ਇੰਨਾ ਸੋਹਣਾ ਉਪਰਾਲਾ ਕੀਤਾ, ਜਿਹੜਾ ਪੰਜਾਬੀ ਸੱਭਿਆਚਾਰ ਨੂੰ ਸੰਭਾਲਦੇ ਹੋਏ ਤੀਆਂ ਦਾ ਜਿਹੜਾ ਮੇਲਾ ਲਗਾਇਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਇਹ ਜਿਹੜਾ teej festival ਹੈ, ਧੀਆਂ ਦਾ ਜਿਹੜਾ ਇਹ ਮੇਲਾ, ਸਾਡੀ ਬਹੁਤ ਦੇਰ ਤੋਂ ਮਤਲਬ ਖੁਆਇਸ਼ ਸੀ ਕਿ ਲਾਇਆ ਜਾਵੇ। ਇਹ ਤੀਸਰਾ ਸਾਲ ਹੈ। ਇਹ ਮੇਰੀ ਦਾਦੀ ਮਾਤਾ ਕਰਤਾਰ ਕੌਰ, ਜਿਹੜੇ ਦਰਬਾਰ ਦੇ ਗੱਦੀ ਨਸ਼ੀਨ ਮੁੱਖ ਸੇਵਾਦਾਰ ਰਹੇ ਨੇ, ਜਿਹਨਾਂ ਨੇ ਬਹੁਤ ਲੰਮੇ ਅਰਸਾ ਦਰਬਾਰ ਤੇ ਸੇਵਾ ਕੀਤੀ ਹੈ। ਅਸੀਂ ਮਾਤਾ ਕਰਤਾਰ ਕੌਰ ਦੀ ਯਾਦ ਦੇ ਵਿੱਚ ਧੀਆਂ ਦਾ ਮੇਲਾ ਲਵਾ ਰਹੇ ਹਾਂ ਔਰ ਸਾਨੂੰ ਇੰਨੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਇਹ ਜਿੰਨੀ ਵੀ ਸੰਗਤ, ਜਿੰਨੀਆਂ ਮੇਰੀਆਂ ਭੈਣਾਂ ਧੀਆਂ ਆਉਂਦੀਆਂ ਨੇ, ਸਾਰਿਆਂ ਨੂੰ ਇਹੀ ਰਹਿੰਦਾ ਕਿ ਕਦੋਂ teej festival ਆਵੇ। ਔਰ ਮੈਨੂੰ ਇਦਾਂ ਲੱਗਦਾ ਕਿ ਜਿੰਨੀਆਂ ਕੁੜੀਆਂ ਆਈਆਂ, ਜਿੰਨੀਆਂ ਧੀਆਂ ਭੈਣਾਂ ਆਈਆਂ, ਵੀ ਆਪਣੇ ਪੇਕੇ ਆਈਆਂ, ਦਾਤਾ ਸਨੇਤ ਸ਼ਾਹ ਵਲੀ ਸਰਕਾਰ ਦੇ ਦਰ ਤੇ ਆਈਆਂ ਔਰ ਬਹੁਤ ਖੁਸ਼ੀ ਦਾ ਮੌਕਾ ਹੈ। ਔਰ ਅਸੀਂ ਆਪਣੇ ਬੱਚਿਆਂ ਵਾਸਤੇ ਮਹਿੰਦੀ ਸਾਰੇ ਕੁ- ਕੁੜੀਆਂ ਨੂੰ ਲਵਾਈ ਹੈ, ਉਹ ਚੂੜੀਆਂ ਚੜਾਈਆਂ ਤੇ ਝੂਲੇ, ਪੀਂਘਾਂ ਲਵਾਈਆਂ ਉਹਨਾਂ ਵਾਸਤੇ ਤੇ ਬਸ ਨੱਚ ਟੱਪ ਕੇ ਖੁਸ਼ੀ ਮਨਾ ਕੇ ਆਪਣੇ ਸਾਰੇ ਪੇਰੈਂਟਸ ਨਾਲ ਆਈਆਂ ਹੋਈਆਂ ਕੁੜੀਆਂ ਔਰ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਤੰਦਰੁਸਤੀਆਂ ਬਖਸ਼ੇ।
ਤਾਂ ਸਾਡੇ ਨਾਲ ਹੋਰ ਵੀ ਸੰਗਤਾਂ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜੈ ਸਾਈਂ ਜੀ।
ਜੈ ਸਾਈਂ, ਸਤਿ ਸ਼੍ਰੀ ਅਕਾਲ ਜੀ।
ਤੁਸੀਂ ਇੱਥੇ ਬਾਬਾ ਜੀ ਦੇ ਆਏ ਹੋ, ਦਰਬਾਰ ਤੇ ਆਏ ਹੋ, ਤੀਆਂ ਦਾ ਮੇਲੇ ਤੇ ਆਏ ਹੋ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਇੱਥੇ ਆ ਕੇ?
ਬਹੁਤ ਵਧੀਆ ਲੱਗਦਾ ਜੀ, ਆਏ ਸਾਲ ਆਉਂਦੇ ਹਾਂ, ਸਾਨੂੰ ਤਿੰਨ ਸਾਲ ਕਿੱਥੇ ਇੱਥੇ ਆਉਂਦਿਆਂ ਨੂੰ।
ਤੇ ਐਤਕੀ ਜਿਹੜੇ ਬੰਦੋਬਸਤ ਕੀਤੇ ਗਏ ਸੀਗੇ, ਕਿੱਦਾਂ ਦੇ ਲੱਗ ਰਹੇ ਤੁਹਾਨੂੰ?
ਬਹੁਤ ਵਧੀਆ ਲੱਗੇ ਜੀ।
ਤੇ ਆਂਟੀ, ਤੁਹਾਨੂੰ ਆਂਦੇ ਕਿੰਨਾ ਟਾਈਮ ਹੋ ਗਿਆ ਜੀ?
ਬਹੁਤ ਵਧੀਆ ਜੀ। ਮੈਂ ਤਾਂ ਪਹਿਲੀ ਵਾਰ ਆਈ ਹਾਂ ਜੀ ਬਾਬਾ ਜੀ ਦੇ ਚਰਨਾਂ 'ਚ ਜੀ।
ਤੇ ਪਹਿਲੀ ਵਾਰੀ ਆ ਕੇ ਕਿੱਦਾਂ ਦਾ ਲੱਗ ਰਿਹਾ ਜੀ?
ਦੋਤੀ ਬਹੁਤ ਅਹ ਮੇਰੇ ਦੋਤੀਆਂ ਨੇ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਬ- ਬਹੁਤ ਵਧੀਆ ਜੀ। ਬਾਬਾ ਜੀ ਸਭ ਦਾ ਭਲਾ ਕਰਨ, ਸਭ ਨੂੰ ਅਸੀਸ ਨੇ ਖੁਸ਼ੀਆਂ ਦੇਣ।
ਆਪਣੇ ਚਰਨਾਂ 'ਚ ਲਾਉਣ।
ਤਾਂ ਆਜੋ, ਤੁਹਾਨੂੰ ਹੋਰ ਵੀ ਸੰਗਤਾਂ ਨਾਲ ਬੁਲਾਉਂਦੇ। ਜੈ ਸਾਈਂ ਜੀ।
ਜੈ ਸਾਈਂ ਜੀ ਦੀ।
ਤੁਸੀਂ ਇੱਥੇ ਆਏ ਹੋ, ਦਰਬਾਰ ਤੇ ਆਏ ਹੋ, ਤੀਆਂ ਦੇ ਮੇਲੇ ਤੇ ਆਏ ਹੋ, ਕਿੱਦਾਂ ਲੱਗ ਰਿਹਾ ਤੁਹਾਨੂੰ ਇੱਥੇ ਆ ਕੇ?
ਸਾਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਦਾ, ਸਾਰੀਆਂ ਖੁਸ਼ੀਆਂ ਸਾਨੂੰ ਇੱਥੇ ਆ ਕੇ ਮਿਲਦੀਆਂ ਨੇ ਜਦੋਂ ਅਸੀਂ ਨੱਚਦੇ ਟੱਪਦੇ ਹਾਂ ਬਾਬਾ ਜੀ ਦੇ ਦਰਬਾਰ ਤੇ ਆ ਕੇ।
ਤੇ ਤੁਸੀਂ ਦੱਸ ਰਹੇ ਸੀਗੇ ਵੀ ਕਿ ਤੁਹਾਨੂੰ ਇੱਥੇ ਆ ਕੇ ਯਾਨੀ ਕਿ ਆਪਣੇ ਪੇਕੇ ਘਰ ਵਰਗਾ ਲੱਗਦਾ ਹੈ ਜਦੋਂ ਇਹਨਾਂ ਦੇ ਘਰੇ ਆਉਂਦੇ ਹੋ, ਇਸ ਦਰਬਾਰ ਤੇ ਆਉਂਦੇ ਹੋ ਸਾਈਂ ਜੀ ਦੇ।
ਇਹ ਜੀ ਪੇਕਾ ਘਰ ਨੂੰ ਵੀ ਛੱਡ ਕੇ ਸਭ ਤੋਂ ਵੱਡੇ ਘਰ ਆ ਵੀ ਸਾਡੇ ਪਿਓ ਦਾ ਹੀ ਘਰ ਆ ਇੱਕ ਤਰ੍ਹਾਂ ਦਾ ਇਹ।
ਹੂੰ ਹੂੰ
ਅਸੀਂ ਬਿੱਟੂ ਸਾਈਂ ਜੀ ਕੋਲੇ ਆਉਂਦੇ ਹਾਂ, ਇੱਥੇ ਬਹੁਤ ਵਧੀਆ ਸਾਨੂੰ ਲੱਗਦਾ। ਤਿੰਨ ਸਾਲ ਦੇ ਉੱਤੋਂ ਅਸੀਂ ਤੀਆਂ ਮਨਾ ਰਹੇ ਹਾਂਗੇ ਸਾਰੇ ਜਣੇ ਰਲ ਕੇ, ਔਰ ਜਿੰਨੀਆਂ ਵੀ ਆਉਂਦੇ ਨੇ ਕੁੜੀਆਂ ਸਾਰੀਆਂ ਜਿੰਨੀਆਂ ਵੀ ਆ, ਉਹਨਾਂ ਨੂੰ ਚੂੜੀਆਂ ਚੜਾਉਂਦੇ ਹਾਂ, ਮਹਿੰਦੀ ਲਗਵਾਉਂਦੇ ਨੇ ਬਾਬਾ ਜੀ, ਜਾਣੀ ਕਿ ਸਾਰਿਆਂ ਦਾ ਹੱਥ ਸਾਰਿਆਂ ਦੇ ਇੱਕ ਬਰਾਬਰ ਹੀ ਹੈਗਾ।
ਤੇ ਐਤਕੀ ਵੀ ਜਿੱਦਾਂ ਹੁਣ ਅਰੇਂਜਮੈਂਟ ਤੁਹਾਨੂੰ ਕਿੱਦਾਂ ਦੇ ਲੱਗ ਰਹੇ ਨੇ ਐਤਕੀ, ਜਿਹੜੇ ਕਿ ਡਿਵੈਲਪ ਕੀਤੇ ਗਏ ਨੇ ਅਰੇਂਜਮੈਂਟ ਜਿਹੜੇ ਸੀਗੇ?
ਇਸ ਤੋਂ ਕੁਛ ਕੁ ਦੋ ਸਾਲਾਂ ਤੋਂ ਹਟ ਕੇ ਕੁਛ ਐਕਟਿਵ ਬਹੁਤ ਵਧੀਆ ਹੋਇਆ ਵਾ, ਔਰ ਅਗਲੇ ਸਾਲ ਵੀ ਅਸੀਂ ਕੋਸ਼ਿਸ਼ ਕਰਾਂਗੇ ਇਸ ਤੋਂ ਬਹੁਤ ਵਧੀਆ ਕਰੀਏ।
ਹੂੰ ਠੀਕ ਹੈ ਜੀ। ਹਾਂਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਇੱਥੇ ਆਉਂਦਿਆਂ ਨੂੰ ਜੀ?
ਸਾਨੂੰ ਤਾਂ ਬਹੁਤ ਟਾਈਮ, ਤੀਹ ਸਾਲ ਹੋ ਗਏ ਨੇ।
ਤੀਹ ਸਾਲ ਹੋ ਗਏ।
ਹਾਂਜੀ।
ਤੇ ਤੁਹਾਨੂੰ ਕਿਹੜੀ ਚੀਜ਼ ਐਸੀ ਹੈ ਜਿਹੜੀ ਕਿ ਇੱਥੇ ਵੀ ਕਹਿੰਦੇ ਵੀ ਖਿੱਚ ਪਾਉਂਦੀ ਇੱਥੇ ਕਿ ਮੈਂ ਬਾਬਾ ਜੀ ਦੇ ਜਾ ਕੇ ਆਵਾਂ?
ਬਾਬਾ ਜੀ ਦੇ ਅਸੀਂ ਜੋ ਮੰਗੀ ਸਾਨੂੰ ਮਿਲ ਜਾਂਦਾ ਮੁਰਾਦ।
ਹੂੰ ਬਸ ਜੋ ਮੰਗੋ ਮੁਰਾਦਾਂ ਪੂਰੀਆਂ ਹੁੰਦੀਆਂ ਨੇ।
ਮੁਰਾਦਾਂ ਪੂਰੀਆਂ ਹੁੰਦੀਆਂ, ਹਾਂਜੀ।
ਤੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਇੱਥੇ ਆਉਂਦਿਆਂ ਨੂੰ?
ਬਹੁਤ ਕਾਫੀ ਚਿਰ ਹੋ ਗਿਆ ਜੀ ਸਾਨੂੰ ਵੀ ਆਉਂਦਿਆਂ ਨੂੰ। ਬਹੁਤ ਜੈ ਪੀਰਾਂ ਦੀ ਜੀ। ਬਹੁਤ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ। ਬਹੁਤ ਮਨੋਕਾਮਨਾ ਪੂਰੀਆਂ ਹੁੰਦੀਆਂ ਆ। ਇਹ ਸਾਨੂੰ ਇਦਾਂ ਦਾ ਲੱਗਦਾ ਜਿੱਦਾਂ ਸਾਡੇ ਮਾਪਿਆਂ ਨਾਲ ਵੀ ਵੱਧ ਕੇ ਸਾਨੂੰ ਇਹ ਉਡੀਕਦੇ ਆ ਜਾਂ ਅਸੀਂ ਇਹਨਾਂ ਦਾ ਉਡੀਕਦੇ ਆ, ਨਮਸਕਾਰ ਇਹਨਾਂ ਨੂੰ ਕਰਦੇ ਆ, ਮੁਰਾਦਾਂ ਪੂਰੀਆਂ ਹੁੰਦੀਆਂ, ਮਨੋਕਾਮਨਾ ਪੂਰੀਆਂ ਹੁੰਦੀਆਂ। ਜੋ ਅੱਜ ਦਾ ਦਿਨ ਵਾ, ਬਹੁਤ ਬਹੁਤ ਵਡਭਾਗਾ, ਖੁਸ਼ੀਆਂ ਭਰਿਆ ਦਿਨ ਵਾ ਅੱਜ ਦਾ ਤਾਂ ਬਹੁਤ ਜ਼ਿਆਦੇ ਜ਼ਿਆਦੇ ਆ।
ਹੂੰ ਤੇ ਤੁਹਾਨੂੰ ਇੱਥੇ ਤੀਆਂ ਮਨਾ ਕੇ, ਪੀਂਘਾਂ ਲੈ ਕੇ, ਮਹਿੰਦੀ ਲਵਾ ਕੇ ਕਹਿ ਲਓ, ਕਿੱਦਾਂ ਦਾ ਲੱਗ ਰਿਹਾ?
ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵਧੀਆ, ਮਾਪਿਆਂ ਨਾਲੋਂ ਵੀ ਵੱਧ ਕੇ ਇੰਨਾ ਇੱਥੋਂ ਪਿਆਰ ਮਿਲਦਾ, ਇੰਨਾ ਪਿਆਰ ਮਿਲਦਾ ਨਾ, ਬਹੁਤ ਜ਼ਿਆਦਾ।
ਹੂੰ
ਨੱਚ ਟੱਪ ਕੇ ਸਾਰੀਆਂ ਖੁਸ਼ੀਆਂ, ਸਾਰੀਆਂ ਰੂਹਾਂ ਇੱਕ ਕਿਸਮ ਦੀਆਂ ਖੁਸ਼ ਹੋਈਆਂ, ਗੁਲਾਬ ਦੇ ਫੁੱਲਾਂ ਵਾਂਗੂ ਖਿਲਰ ਜਾਂਦੀਆਂ ਆ।
ਤਾਂ ਤੁਹਾਨੂੰ ਅਸੀਂ ਸੰਗਤਾਂ ਨਾਲ ਵੀ ਗੱਲਬਾਤ ਕਰਾਈ, ਤੁਹਾਨੂੰ ਸਾਰਾ ਮੇਲਾ ਦਿਖਾਇਆ। ਤੁਹਾਨੂੰ ਕਿੱਦਾਂ ਦਾ ਲੱਗਿਆ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਜਿਹੜੀ ਸਭ ਤੋਂ ਜ਼ਰੂਰੀ ਗੱਲ ਆ, ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। The city headlines, cameraman Vipan Bassi ਦੇ ਨਾਲ ਮੈਂ ਅੰਬਰਵੀਰ, the city headlines Ludhiana ਤੋਂ। Thank you.